ਕੀ ਨਾਮ ਹੈ ਬੀਬੀ ਰਾਣੀ ਤੇਰਾ?
ਮੇਰਾ ਨਾਮ ਜਸਬੀਰ ਕੌਰ ਆ।
ਜਸਵੀਰ ਕੌਰ, ਤੇਰੇ ਘਰ ਵਾਲੇ ਦਾ ਨਾਂ ਕੀ ਆ?
ਗੁਰਮੀਤ ਸਿੰਘ।
ਇਹ ਹੈਗੇ ਨੇ?
ਨਹੀਂ, ਡੈਥ ਹੋ ਗਈ ਉਹਨਾਂ ਦੀ।
ਉਹਨਾਂ ਦੀ ਡੈਥ ਹੋ ਗਈ ਆ।
ਹਾਂਜੀ।
ਤੁਸੀਂ ਅੱਜ ਇੱਥੇ ਮੀਡੀਆ ਨੂੰ ਸੱਦਿਆ ਆ, ਕਿਸ ਕੰਮ ਵਾਸਤੇ ਸੱਦਿਆ ਆ?
ਹਾਂਜੀ। ਜੀ, ਮੇਰਾ ਕੋਠੇ ਦੀ ਛੱਤ ਜਿਹੜੀ ਬਹੁਤ ਚੋਂਦੀ ਆ, ਬਹੁਤ ਕਰੈਕ ਹੋਈ ਆ ਤੇ ਇਹਦਾ ਖਤਰਾ ਰਹਿੰਦਾ ਡਿੱਗਣ ਦਾ।
ਹਾਂ।
ਹਾਂਜੀ, ਮੀਂਹ ਆਉਂਦਾ ਬਹੁਤ ਭਰ ਜਾਂਦਾ ਕਮਰਾ।
ਖਤਰਾ ਰਹਿੰਦਾ। ਇਹ ਕਦੋਂ ਦਾ ਮਕਾਨ ਦਾ ਤੁਹਾਡੇ ਕੋਲ?
ਇਹ ਸਾਨੂੰ ਵਾਹਵਾ ਚਿਰ ਹੀ ਹੋ ਗਏ, ਮੇਰੇ ਮੈਰਿਜ ਤੋਂ ਪਹਿਲਾਂ ਦਾ ਸੀ।
ਤੁਹਾਡੇ ਵਿਆਹ ਤੋਂ ਪਹਿਲਾਂ ਦਾ ਹੀ?
ਅਹ, ਅਹ, ਹਾਂਜੀ।
ਤੁਹਾਡੇ ਸੱਸ ਸਹੁਰੇ ਦੇ ਨਾਂ ਤੇ ਇਹ।
ਸ- ਹਾਂਜੀ, ਉਹਨਾਂ ਦੇ ਨਾਂ ਤੇ ਸੀ।
ਤੇ ਇਹ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਆ।
ਤੇ ਹੁਣ ਹਾਂਜੀ।
ਤੇ ਅ, ਉਸ ਤੋਂ ਬਾਅਦ ਤੁਸੀਂ ਇਹ ਇਹ- ਇਹਨੂੰ ਕੁਝ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਇੰਨੀ ਹਿੰਮਤ ਨਹੀਂ ਸੀ ਹੈਗੀ ਕਰਨ ਦੇ ਵਾਸਤੇ, ਪੈਸਾ ਨਹੀਂ ਸੀ ਨਾ ਇੰਨਾ ਹੈਗਾ ਕਰਨ ਵਾਸਤੇ।
ਅੱਛਾ ਅੱਛਾ ਤੇ ਤੁਹਾਡਾ ਸਾਈਂ ਕੀ ਕਰਦਾ ਆ?
ਤੇ ਫਿਰ ਉਹ ਕਬਾੜ ਦਾ ਕੰਮ ਕਰਦੇ ਹੁੰਦੇ ਸੀ, ਹੁਣ ਉਹਨਾਂ ਦੀ ਡੈਥ ਹੋ ਗਈ ਹੈ।
ਡੈਥ ਹੋ ਗਈ ਆ।
ਹਾਂਜੀ।
ਤੇ ਡੈਥ ਹੋਣ ਤੋਂ ਬਾਅਦ ਕੀ ਨਾਲ ਲੈਂਦੇ ਨੇ, ਘਰ 'ਚ ਫਿਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਆ?
ਮੈਂ ਆਪ ਖੁਦ ਕੰਮ ਕਰਦੀ ਸੀ, ਬੇਟੇ ਮੇਰੇ ਛੋਟੇ ਛੋਟੇ ਸੀ, ਹੁਣ ਥੋੜਾ ਕੰਮ ਕਰਨ ਲੱਗੇ ਉਹ।
ਹਾਂ।
ਤੇ ਪਹਿਲਾਂ ਮਤਲਬ ਕਿ ਆਪ ਹੀ ਕਰਦੀ ਹੁੰਦੀ ਸੀ, ਇਹਨਾਂ ਨੂੰ ਪਾਲਿਆ।
ਹਾਂ ਕ- ਹਾਂ ਗਰੀਬੀ ਗਰੀਬੀ ਜੀ ਨੰਗੀ ਆ ਸਾਰਾ ਦਾ।
ਹਾਂਜੀ, ਆਪ ਹੀ। ਹਾਂ, ਬਹੁਤ, ਹਾਂਜੀ, ਸਾਰੀ ਉਮਰ ਮੇਰੀ ਗਰੀਬੀ ਚ ਲੰਘ।
ਆ ਜੀ ਜਿਹੜਾ ਅਸੀਂ ਆ ਮਕਾਨ ਵਿਖਾ ਰਹੇ ਆ ਜੀ, ਇਹ ਹੈਗਾ ਜੀ ਵਾਦੀ ਸੁੰਦਰ ਸਿੰਘ ਸ਼ਾਹੜਾ ਚੁੰਗੀ ਅੰਮ੍ਰਿਤਸਰ ਦੇ ਵਿੱਚ। ਆ ਜਿਹੜਾ ਮਕਾਨ ਵਿਖਾ ਰਿਹਾ, ਇਹ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਜੀ। ਇਹ ਜਿਹੜਾ ਇਹ ਇਹਨੂੰ ਡਾਂਟ ਕਹਿੰਦੇ, ਡਾਂਟ। ਇਹਦੇ ਵਿੱਚ ਸਰੀਆ ਨਹੀਂ ਪਾਇਆ ਜਾਂਦਾ, ਇਹ ਚੂਨੇ ਦੇ ਨਾਲ ਬਣਿਆ ਹੋਇਆ ਜੀ। ਇਹ ਬਹੁਤ ਹੀ ਖਤਰਨਾਕ ਅਹ, ਹੁਣ ਰੂਪ ਧਾਰਨ ਕਰ ਚੁੱਕਿਆ ਆ। ਇਹ ਬੀਬੀ ਜਿਹੜੀ ਆ ਗਰੀਬੀ ਦੇ ਦੌਰ 'ਚ ਲੰਘਦੀ ਹੋਈ ਇਹ ਮਕਾਨ ਨੂੰ ਬਣਾ ਨਹੀਂ ਸਕਦੀ। ਤੇ ਇਹਨਾਂ ਨੂੰ ਪਤਾ ਲੱਗਾ ਆ ਵੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਸਰਕਾਰ ਗ੍ਰਾਂਟਾਂ ਦੇ ਰਹੀ ਆ, ਮਕਾਨ ਪੱਕੇ ਕਰਨ ਵਾਸਤੇ ਗ੍ਰਾਂਟਾਂ ਦੇ ਰਹੀ ਆ, ਤੇ ਬੀਬੀ ਨੇ ਗੁਹਾਰ ਲਾਈ ਆ ਕਿ ਮੈਨੂੰ ਵੀ ਇਹ ਜਿਹੜੀ ਗ੍ਰਾਂਟ ਆ ਦਿੱਤੀ ਜਾਵੇ ਤੇ ਸਰਕਾਰ ਆਪਣੇ ਅਫਸਰ, ਆਪਣੇ ਕਾਰਪੋਰੇਸ਼ਨ ਦੇ ਅਫਸਰ ਮੇਰੇ ਘਰ ਭੇਜ ਕੇ ਮੇਰੀ ਇਨਕੁਆਇਰੀ ਕਰਾਉਣ ਤੇ ਮੈਨੂੰ ਕ- ਗ੍ਰਾਂਟ ਦੇਣ ਦੀ ਕਿਰਪਾਲਤਾ ਕਰਨ। ਨੇਤਰਹੀਣ ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ।